TarnTaran ਵਿਖੇ ਸੇਫ ਸਕੂਲ ਵਾਹਨ ਸਕੀਮ ਤਹਿਤ ਬਣੀ ਟਾਸਕ ਫੋਰਸ ਵੱਲੋਂ ਅੱਜ ਸੇਂਟ ਫਰਾਂਸਿਸ ਸਕੂਲ ਦੀਆਂ ਬੱਸਾਂ ਦੀ ਚੈਕਿੰਗ ਕੀਤੀ ਗਈ। ਟਾਸਕ ਫੋਰਸ ਨੇ ਚੈਕਿੰਗ ਦੌਰਾਨ ਫਸਟ ਏਡ ਕਿੱਟਾਂ, ਮਹਿਲਾ ਅਟੈਂਡੈਂਟ, ਪਾਸਿੰਗ ਸਪੀਡ ਗਵਰਨਰ, ਬੱਸਾਂ ਵਿੱਚ ਐਮਰਜੈਂਸੀ ਨਿਕਾਸ, ਅੱਗ ਬੁਝਾਊ ਯੰਤਰ, ਸੀਸੀਟੀਵੀ ਕੈਮਰੇ, ਬੱਸ ਵਿੱਚ ਬੈਠਣ ਦੀ ਸਮਰੱਥਾ ਆਦਿ ਪੁਆਇੰਟਾਂ ਦੀ ਜਾਂਚ ਕੀਤੀ। ਜਿਨ੍ਹਾਂ ਬੱਸਾਂ ਵਿੱਚ ਕਮੀਆਂ ਪਾਈਆਂ ਗਈਆਂ, ਉਹਨਾਂ ਦੇ ਮੌਕੇ ਤੇ ਹੀ ਚਲਾਨ ਕੱਟੇ ਗਏ ਤੇ ਕੁਝ ਬੱਸਾਂ ਨੂੰ ਜ਼ਬਤ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਰਜੇਸ਼ ਕੁਮਾਰ ਤੇ ਰਾਣੀ ਕੌਰ ਨੇ ਦੱਸਿਆ ਕਿ ਅੱਜ ਵੀਹ ਦੇ ਕਰੀਬ ਗੱਡੀਆਂ ਦੇ ਮੋਟੇ-ਮੋਟੇ ਚਲਾਨ ਕੀਤੇ ਗਏ ਨੇ, ਤਿੰਨ ਦੇ ਕਰੀਬ ਗੱਡੀਆਂ ਨੂੰ ਜ਼ਬਤ ਕੀਤਾ ਗਿਆ। ਟ੍ਰੈਫਿਕ ਪੁਲਿਸ ਇੰਚਾਰਜ ਰਾਣੀ ਕੌਰ ਨੇ ਦੱਸਿਆ ਕਿ ਜਿਹੜੀ ਗੱਡੀਆਂ ਦੇ ਕਾਗਜ਼ਾਤ ਵਿੱਚ ਜਾਂ ਫਸਟ ਏਡ ਕਿੱਟਾਂ ਵਗੈਰਾ ਤੇ ਹੋਰ ਕਮੀਆਂ ਸਨ, ਉਹਨਾਂ ਗੱਡੀਆਂ ਦੇ ਚਲਾਨ ਕੀਤੇ ਗਏ ਨੇ।
ਆਪਾਂ ਦਾਨ ਪੁੰਨ ਕਰਦੇ ਹੈਗੇ ਆ, ਧਰਮ ਨੂੰ ਮੰਨਦੇ ਹੈਗੇ ਆ, ਦੂਜੇ ਪਾਸੇ ਇੱਕ ਬੱਚਿਆਂ ਨੂੰ ਐ ਲੱਦ ਕੇ ਲੈ ਕੇ ਜਾਂਦੇ ਆ, ਫਿਰ ਉਹ ਸਾਡਾ ਕੀ ਪੁੰਨ ਲੱਗ ਜੂ ਉੱਥੇ? ਇਸ ਬੰਦੇ ਦੀ ਫਸਟ ਏਡ ਕਿੱਟ ਤੁਸੀਂ ਚੈੱਕ ਕੀਤੀ ਕਦੇ? ਤੁਸੀਂ ਸਾਥ ਤਾਂ ਦੇ ਰਹੇ ਹੋ, ਅਸੀਂ ਕੀ ਕਰੀਏ? ਦੋ ਹਜ਼ਾਰ ਤੇਈ ਦੀ ਦਵਾਈਆਂ ਲੈ ਕੇ ਬੈਠੇ ਹੈਗੇ, ਕਿਹੜੇ ਬੱਚੇ ਨੂੰ ਮਾਰੂਗਾ? ਖਾਲੀ ਡਰਾਈਵਰ ਬਣਨਾ ਨਹੀਂ ਹੈ, ਉਸ ਤੋਂ ਪਹਿਲਾਂ ਇਨਸਾਨ ਹੋ ਤੁਸੀਂ, ਉਸ ਤੋਂ ਪਹਿਲਾਂ ਇਨਸਾਨ ਹੋ। ਮੈਂ ਮੇਰੀ ਜੋਬ ਕਰ ਰਿਹਾ, ਮੈਂ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਰ ਮੈਂ ਮੇਰੀ ਜੋਬ ਦੇ ਅੰਦਰ ਮੈਂ ਕੋਈ ਕੋਤਾਹੀ ਨਹੀਂ ਹੈਗੀ, ਠੀਕ ਹੈ ਨਾ? ਇਹ ਨਾ ਕਿਹਾ ਕਰੋ ਮੈਨੂੰ ਅਸੀਂ ਕੀ ਕਰੀਏ ਹੋਰ। ਰੱਬ ਨੇ, ਪ੍ਰਮਾਤਮਾ ਨੇ ਤੁਹਾਨੂੰ ਦੋ ਹੱਥ ਦਿੱਤੇ, ਚਾਰ ਟੰਗਾਂ। ਮੈਂ ਮੈਂ ਦੇਖੋ ਪੜ੍ਹ ਕੇ ਮੈਂ ਵੀ ਬਣਿਆ ਨਾ, ਫਿਰ ਤੁਸੀਂ ਆਪਦੇ ਬੱਚਿਆਂ ਨੂੰ ਕੀ ਸਿਖਾ ਰਹੇ ਹੋ?
ਸਤਿ ਸ਼੍ਰੀ ਅਕਾਲ। ਇਹ ਕੰਪਲੇਂਟ ਕੋਈ ਨਹੀਂ ਆਈ ਹੈਗੀ ਹੈ। ਜਿਹੜਾ ਸਾਡੀ ਰੈਗੂਲਰ ਚੈਕਿੰਗਾਂ ਚੱਲ ਰਹੀਆਂ ਹੈਗੀਆਂ, ਉਹਦੇ ਅਕੋਰਡਿੰਗ ਅਸੀਂ ਸੇਫ ਸਕੂਲ ਵਾਹਨ ਪਾਲਿਸੀ ਚੈਕਿੰਗ ਕੀਤੀ ਹੈਗੀ ਹੈ। ਮਾਨਯੋਗ ਡੀਸੀ ਸਾਹਿਬ ਸ੍ਰੀ ਰਾਹੁਲ ਜੀ ਅਤੇ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ, ਉਹਨਾਂ ਦੀ ਦੇਖ ਰੇਖ ਦੇਖ ਦੇ ਅੰਦਰ ਜਿਹੜੇ ਵੀ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸੁਪਰੀਮ ਕੋਰਟ ਦੀ ਗਾਈਡਲਾਈਨ ਅਨੁਸਾਰ ਸੇਫ ਸਕੂਲ ਦੀ ਜੋ ਵੀ ਗਾਈਡਲਾਈਨਸ ਹੈ, ਉਸ ਅਕੋਰਡਿੰਗ ਅੱਜ ਸੈਂਟ ਫਰਾਂਸਿਸ ਅਸੀਂ ਤੀਜੀ ਵਾਰ ਚੈੱਕ ਕੀਤਾ ਹੈਗਾ। ਪਹਿਲਾਂ ਵੀ ਚੈੱਕ ਕੀਤਾ, ਪਹਿਲਾਂ ਚਲਾਨ ਕੱਟੇ ਆ, ਨਾਰਮਲ ਕੱਟੇ ਆ, ਹਦਾਇਤਾਂ ਕੀਤੀਆਂ, ਇੰਟੀਮੇਸ਼ਨ ਕੀਤਾ ਹੈਗਾ, ਕਾਫੀ ਵਾਰ ਦੱਸਿਆ ਹੈਗਾ ਵੀ ਤੁਸੀਂ ਇਹ ਰੂਲਸ ਪੂਰੇ ਕਰ ਲਓ, ਬਟ ਉਹਨਾਂ ਵੱਲੋਂ ਹਜੇ ਤੱਕ ਉਹ ਰੂਲਸ ਕੰਪਲੀਟ ਨਹੀਂ ਕੀਤੇ ਗਏ ਹੈਗੇ। ਅੱਜ ਦੀ ਡੇਟ 'ਤੇ ਹੁਣ ਅਸੀਂ ਫੇਰ ਗੱਡੀਆਂ ਜਿਹੜੀ ਚੈੱਕ ਕੀਤੀਆਂ, ਅਸੀਂ ਉਹਨਾਂ ਦੇ ਡਾਇਰੈਕਟ ਚਲਾਨ ਪਾਏ ਗਿਆ। ਅਸੀਂ ਪਿੱਛੇ ਧਿਆਨ ਦਿੱਤਾ ਗਿਆ ਕਿ ਵੀ ਜਿਹੜੇ ਚਲਾਨ ਪਹਿਲਾਂ ਪਾਏ ਜਾ ਰਹੇ ਸੀ, ਉਹ ਸੀਜੀਐਮ ਲੈਵਲ ਤੱਕ ਦੇ ਪਾਏ ਜਾਂਦੇ ਸੀਗੇ, ਜਿੱਥੇ ਉਹ ਘੱਟੋ ਘੱਟ ਸੌ ਦੋ ਸੌ ਰੁਪਏ ਦੇ ਚਲਾਨਾਂ 'ਚ ਸਰ ਜਾਂਦਾ ਸੀਗਾ। ਬਟ ਹੁਣ ਜਿਹੜਾ ਸ- ਅਹ ਮਾਨਯੋਗ ਪੰਜਾਬ ਸਰਕਾਰ ਨੇ ਜਿਹੜਾ ਆਨਲਾਈਨ ਸਿਸਟਮ ਕੀਤਾ ਹੈਗਾ ਤੇ ਅਸੀਂ ਆਨਲਾਈਨ ਚਲਾਨ ਕਰਤੇ ਹੈਗੇ ਆ, ਉਹ ਘੱਟੋ ਘੱਟ ਜਿਹੜੇ ਬਣਦੇ ਰੂਲਾਂ ਦੇ ਅਨੁਸਾਰ ਹੈ, ਦਸ ਤੋਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਦੇ ਚਲਾਨ ਹੈਗੇ। ਜਿਹੜੀ ਗੱਡੀਆਂ ਕੰਡਮ ਹੈ, ਫਿਟਨੈਸ ਐਕਸਪਾਇਰ ਹੈਗੀ ਹੈ, ਅਸੀਂ ਉਹਨਾਂ ਨੂੰ ਇੰਪਾਊਂਡ ਕਰ ਦਿੱਤਾ ਗਿਆ।
ਕਿੰਨੀਆਂ ਗੱਡੀਆਂ ਚਲਾਨ ਅੱਜ ਕੀਤੇ ਗਏ ਨੇ, ਕਿੰਨੀਆਂ ਬਾਉਂਡ ਕੀਤੀਆਂ ਗਈਆਂ?
ਘੱਟੋ ਘੱਟ ਵੀਹ ਤੋਂ ਬਾਈ ਗੱਡੀਆਂ ਦੇ ਅਸੀਂ ਚਲਾਨ ਕਰ ਚੁੱਕੇ ਹੈਗੇ ਆ ਤੇ ਦੋ ਤਿੰਨ ਗੱਡੀਆਂ ਇੰਪਾਊਂਡ ਕਰਤੀਆਂ।
ਇਹ ਕਈਆਂ ਦੀ ਫਿਟਨੈਸ ਨਹੀਂ ਹੈ, ਕਈਆਂ ਦਾ ਪੋਲਿਊਸ਼ਨ ਵਗੈਰਾ ਨਹੀਂ ਹੈਗੇ।
ਉਹਦੇ ਕਰਕੇ ਚਲਾਨ ਕੀਤੇ?
ਉਹਨਾਂ ਕਰਕੇ ਚਲਾਨ ਕੀਤੇ ਗਏ।
ਕੋਈ ਵਾਰਨਿੰਗ ਕੀ ਦਿੱਤੀ ਗਈ ਇਹਨਾਂ ਨੂੰ?
ਇਹਨਾਂ ਨੂੰ ਵਾਰਨਿੰਗ ਕੀਤੀ ਗਈ ਆ ਕਿ ਹਫਤੇ ਦਾ ਟਾਈਮ ਦਿੱਤਾ ਗਿਆ ਇਹਨਾਂ ਨੂੰ ਕਿ ਆਪਣੇ ਕਿ ਸਾਰੇ ਡਾਕੂਮੈਂਟਸ ਕੰਪਲੀਟ ਕਰਾਉਣ, ਨਹੀਂ ਗੱਡੀ ਇੰਪਾਊਂਡ ਕਰ ਦਿੱਤੀ ਜਾਊ।
ਸਤਿ ਸ਼੍ਰੀ ਅਕਾਲ।